ਇੱਕ ਜੁਲਾਈ ਤੋਂ ਬਾਅਦ ਪੋਰਟ ਨਹੀਂ ਕਰਵਾ ਸਕੋਗੇ ਤੁਸੀਂ ਆਪਣੀ sim. ਛੇਤੀ ਛੇਤੀ ਕਰ ਲਓ ਆ ਕੰਮ, ਨਹੀਂ ਤਾਂ ਕਰਨਾ ਪੈ ਸਕਦਾ ਹੈ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ। ਜਾਣੋ ਕਿਉਂ ਅਪਣਾਏ ਜਾ ਰਹੇ ਹਨ sim ਬਾਰੇ ਆ ਨਵੇਂ ਨਿਯਮ। ਜੀ ਹਾਂ, sim card ਦੀ ਵਰਤੋਂ ਕਰਨ ਵਾਲਿਆਂ ਦੇ ਲਈ ਜ਼ਰੂਰੀ ਖਬਰ ਹੈ, ਕਿਉਂਕਿ ਇੱਕ ਜੁਲਾਈ ਤੋਂ ਬਾਅਦ ਤੁਸੀਂ ਆਪਣੀ sim ਪੋਰਟ ਨਹੀਂ ਕਰਵਾ ਸਕੋਗੇ। ਦਰਅਸਲ sim card ਦੇ ਨਵੇਂ ਨਿਯਮਾਂ ਨੂੰ ਲੈ ਕੇ ਸਮੇਂ-ਸਮੇਂ ਦੇ ਉੱਤੇ ਨਵੇਂ ਅਪਡੇਟ ਜਾਰੀ ਕੀਤੇ ਜਾਂਦੇ ਨੇ, ਤਾਂ ਇਸ ਲੜੀ ਦੇ ਵਿੱਚ ਮੋਬਾਈਲ ਉਪਭੋਗਤਾਵਾਂ ਦੇ ਲਈ ਵੀ ਜ਼ਰੂਰੀ ਸੂਚਨਾ ਜਿਹੜੀ ਕਿ ਜਾਰੀ ਕੀਤੀ ਜਾ ਰਹੀ ਹੈ। ਤਾਂ ਹਾਲ ਹੀ ਦੇ ਵਿੱਚ ਟਰਾਈ ਨੇ sim card ਨੂੰ ਲੈ ਕੇ ਇੱਕ ਨਵਾਂ ਅਪਡੇਟ ਜਾਰੀ ਕੀਤਾ ਹੈ। ਦੱਸ ਦਈਏ ਕਿ ਇਹ ਅਪਡੇਟ ਨੈਟਵਰਕ ਪ੍ਰਦਾਤਾ ਨੂੰ ਬਦਲਣ ਦੇ ਨਾਲ ਸੰਬੰਧਿਤ ਹੈ, ਯਾਨੀ ਕਿ sim ਪੋਰਟ ਹੋਣ ਦੇ ਸੰਬੰਧ ਦੇ ਵਿੱਚ ਇੱਕ ਨਵਾਂ ਅਪਡੇਟ ਜਾਰੀ ਕੀਤਾ ਜਾਵੇਗਾ। ਤਾਂ ਟਰਾਈ ਨੇ ਦੂਰਸੰਚਾਰ mobile number portability regulation draft ਜਾਰੀ ਕੀਤਾ ਹੈ। ਤਾਂ ਇਹ ਦੂਰਸੰਚਾਰ ਵਿਭਾਗ ਯਾਨੀ ਕਿ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਦੀ ਸਲਾਹ ਦੇ ਉੱਤੇ ਆਧਾਰਿਤ ਹੈ। ਦੱਸ ਦਈਏ ਕਿ ਜੇਕਰ ਕੋਈ ਮੋਬਾਈਲ ਉਪਭੋਗਤਾ ਨਵਾਂ ਫਿਜ਼ੀਕਲ sim ਲੈਂਦਾ ਹੈ, ਜੇ ਪੁਰਾਣਾ sim ਖਰਾਬ ਹੋ ਜਾਂਦਾ ਹੈ ਜਾਂ ਫਿਰ ਚੋਰੀ ਹੋ ਜਾਂਦਾ ਹੈ, ਤਾਂ ਨਵੇਂ ਟੈਲੀਕਾਮ ਆਪਰੇਟਰ ਦੇ ਉੱਤੇ ਸਵਿਚ ਕਰਨਾ ਪਹਿਲਾਂ ਵਾਂਗ ਸੰਭਵ ਨਹੀਂ ਹੋਵੇਗਾ। ਤਾਂ ਇਹ ਨਵਾਂ sim ਜਿਹੜਾ ਕਿ ਲੈਣ ਦੇ ਸੱਤ ਦਿਨਾਂ ਦੇ ਅੰਦਰ ਤੱਕ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਸੱਤ ਦਿਨਾਂ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਗ੍ਰਾਹਕ ਜਿਹੜੇ ਕਿ ਆਪਣੀ ਲੋੜ ਦੇ ਅਨੁਸਾਰ ਟੈਲੀਕਾਮ ਆਪਰੇਟਰ ਨੂੰ ਬਦਲ ਸਕਦਾ ਹੈ। ਤਾਂ ਦਰਅਸਲ sim ਦੇ ਨਾਲ ਸੰਬੰਧਿਤ ਘੁਟਾਲੇ ਨੂੰ ਰੋਕਣ ਦੇ ਲਈ sim ਸੰਬੰਧੀ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਦਰਅਸਲ ਦੱਸ ਦਈਏ ਕਿ ਟਰਾਈ ਦੇ ਮੁਤਾਬਕ ਮੋਬਾਈਲ ਨੰਬਰ ਪੋਰਟੇਬਿਲਿਟੀ ਅਤੇ sim ਬਦਲਣ ਦੀ ਲਗਾਤਾਰ ਦੁਰਵਰਤੋਂ ਹੋ ਰਹੀ ਹੈ। ਤਾਂ ਇਹਨਾਂ ਸਹੂਲਤਾਂ ਨੂੰ ਜਿਹੜੇ ਕਿ ਘੁਟਾਲੇ ਕਰਨ ਵਾਲੇ ਤੇਜ਼ੀ ਨਾਲ ਸਰਗਰਮ ਹੁੰਦੇ ਜਾ ਰਹੇ ਨੇ, ਜਿਸ ਕਾਰਨ ਦੇਸ਼ 'ਚ ਧੋਖਾਧੜੀ ਦੇ ਮਾਮਲੇ ਵੱਧਦੇ ਨਜ਼ਰ ਆ ਰਹੇ ਨੇ। ਤਾਂ ਜਾਣਕਾਰੀ ਸਾਹਮਣੇ ਆਈ ਹੈ ਕਿ ਮੋਬਾਈਲ ਉਪਭੋਗਤਾਵਾਂ ਦੇ ਲਈ sim ਸੰਬੰਧੀ ਨਵੇਂ ਨਿਯਮ ਜਿਹੜੇ ਕਿ ਇੱਕ ਜੁਲਾਈ ਤੋਂ ਬਾਅਦ ਜਿਹੜੇ ਕਿ ਲਾਗੂ ਹੋ ਜਾਣਗੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਨਿਯਮਾਂ ਸੰਬੰਧੀ ਨਵੀਂ ਅਪਡੇਟ ਜਿਹੜੀ ਕਿ ਜਾਰੀ ਕੀਤੀ ਜਾਵੇਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਹ ਖਬਰ ਵੀ ਤੁਹਾਡੇ ਲਈ ਬੇਹੱਦ ਅਹਿਮ ਹੈ ਜਿਹੜੀ ਕਿ sim ਦੀ ਵਰਤੋਂ ਕਰਦੇ ਨੇ, ਕਿਉਂਕਿ ਇੱਕ ਜੁਲਾਈ ਤੋਂ ਬਾਅਦ ਤੁਸੀਂ ਆਪਣੀ sim ਜਿਹੜੀ ਕਿ ਪੋਰਟ ਨਹੀਂ ਕਰਵਾ ਸਕੋਗੇ। ਇੱਕ ਜੁਲਾਈ ਤੋਂ ਬਾਅਦ ਪੋਰਟ ਨਹੀਂ ਕਰਵਾ ਸਕੋਗੇ ਤੁਸੀਂ ਆਪਣੀ sim. ਛੇਤੀ ਛੇਤੀ ਕਰ ਲਓ ਆ ਕੰਮ, ਨਹੀਂ ਤਾਂ ਕਰਨਾ ਪੈ ਸਕਦਾ ਹੈ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ। ਜਾਣੋ ਕਿਉਂ ਅਪਣਾਏ ਜਾ ਰਹੇ ਹਨ sim ਬਾਰੇ ਆ ਨਵੇਂ ਨਿਯਮ। ਜੀ ਹਾਂ, sim card ਦੀ ਵਰਤੋਂ ਕਰਨ ਵਾਲਿਆਂ ਦੇ ਲਈ ਜ਼ਰੂਰੀ ਖਬਰ ਹੈ, ਕਿਉਂਕਿ ਇੱਕ ਜੁਲਾਈ ਤੋਂ ਬਾਅਦ ਤੁਸੀਂ ਆਪਣੀ sim ਪੋਰਟ ਨਹੀਂ ਕਰਵਾ ਸਕੋਗੇ। ਦਰਅਸਲ sim card ਦੇ ਨਵੇਂ ਨਿਯਮਾਂ ਨੂੰ ਲੈ ਕੇ ਸਮੇਂ-ਸਮੇਂ ਦੇ ਉੱਤੇ ਨਵੇਂ ਅਪਡੇਟ ਜਾਰੀ ਕੀਤੇ ਜਾਂਦੇ ਨੇ, ਤਾਂ ਇਸ ਲੜੀ ਦੇ ਵਿੱਚ ਮੋਬਾਈਲ ਉਪਭੋਗਤਾਵਾਂ ਦੇ ਲਈ ਵੀ ਜ਼ਰੂਰੀ ਸੂਚਨਾ ਜਿਹੜੀ ਕਿ ਜਾਰੀ ਕੀਤੀ ਜਾ ਰਹੀ ਹੈ। ਤਾਂ ਹਾਲ ਹੀ ਦੇ ਵਿੱਚ ਟਰਾਈ ਨੇ sim card ਨੂੰ ਲੈ ਕੇ ਇੱਕ ਨਵਾਂ ਅਪਡੇਟ ਜਾਰੀ ਕੀਤਾ ਹੈ। ਦੱਸ ਦਈਏ ਕਿ ਇਹ ਅਪਡੇਟ ਨੈਟਵਰਕ ਪ੍ਰਦਾਤਾ ਨੂੰ ਬਦਲਣ ਦੇ ਨਾਲ ਸੰਬੰਧਿਤ ਹੈ, ਯਾਨੀ ਕਿ sim ਪੋਰਟ ਹੋਣ ਦੇ ਸੰਬੰਧ ਦੇ ਵਿੱਚ ਇੱਕ ਨਵਾਂ ਅਪਡੇਟ ਜਾਰੀ ਕੀਤਾ ਜਾਵੇਗਾ। ਤਾਂ ਟਰਾਈ ਨੇ ਦੂਰਸੰਚਾਰ mobile number portability regulation draft ਜਾਰੀ ਕੀਤਾ ਹੈ। ਤਾਂ ਇਹ ਦੂਰਸੰਚਾਰ ਵਿਭਾਗ ਯਾਨੀ ਕਿ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਦੀ ਸਲਾਹ ਦੇ ਉੱਤੇ ਆਧਾਰਿਤ ਹੈ। ਦੱਸ ਦਈਏ ਕਿ ਜੇਕਰ ਕੋਈ ਮੋਬਾਈਲ ਉਪਭੋਗਤਾ ਨਵਾਂ ਫਿਜ਼ੀਕਲ sim ਲੈਂਦਾ ਹੈ, ਜੇ ਪੁਰਾਣਾ sim ਖਰਾਬ ਹੋ ਜਾਂਦਾ ਹੈ ਜਾਂ ਫਿਰ ਚੋਰੀ ਹੋ ਜਾਂਦਾ ਹੈ, ਤਾਂ ਨਵੇਂ ਟੈਲੀਕਾਮ ਆਪਰੇਟਰ ਦੇ ਉੱਤੇ ਸਵਿਚ ਕਰਨਾ ਪਹਿਲਾਂ ਵਾਂਗ ਸੰਭਵ ਨਹੀਂ ਹੋਵੇਗਾ। ਤਾਂ ਇਹ ਨਵਾਂ sim ਜਿਹੜਾ ਕਿ ਲੈਣ ਦੇ ਸੱਤ ਦਿਨਾਂ ਦੇ ਅੰਦਰ ਤੱਕ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਸੱਤ ਦਿਨਾਂ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਗ੍ਰਾਹਕ ਜਿਹੜੇ ਕਿ ਆਪਣੀ ਲੋੜ ਦੇ ਅਨੁਸਾਰ ਟੈਲੀਕਾਮ ਆਪਰੇਟਰ ਨੂੰ ਬਦਲ ਸਕਦਾ ਹੈ। ਤਾਂ ਦਰਅਸਲ sim ਦੇ ਨਾਲ ਸੰਬੰਧਿਤ ਘੁਟਾਲੇ ਨੂੰ ਰੋਕਣ ਦੇ ਲਈ sim ਸੰਬੰਧੀ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਦਰਅਸਲ ਦੱਸ ਦਈਏ ਕਿ ਟਰਾਈ ਦੇ ਮੁਤਾਬਕ ਮੋਬਾਈਲ ਨੰਬਰ ਪੋਰਟੇਬਿਲਿਟੀ ਅਤੇ sim ਬਦਲਣ ਦੀ ਲਗਾਤਾਰ ਦੁਰਵਰਤੋਂ ਹੋ ਰਹੀ ਹੈ। ਤਾਂ ਇਹਨਾਂ ਸਹੂਲਤਾਂ ਨੂੰ ਜਿਹੜੇ ਕਿ ਘੁਟਾਲੇ ਕਰਨ ਵਾਲੇ ਤੇਜ਼ੀ ਨਾਲ ਸਰਗਰਮ ਹੁੰਦੇ ਜਾ ਰਹੇ ਨੇ, ਜਿਸ ਕਾਰਨ ਦੇਸ਼ 'ਚ ਧੋਖਾਧੜੀ ਦੇ ਮਾਮਲੇ ਵੱਧਦੇ ਨਜ਼ਰ ਆ ਰਹੇ ਨੇ। ਤਾਂ ਜਾਣਕਾਰੀ ਸਾਹਮਣੇ ਆਈ ਹੈ ਕਿ ਮੋਬਾਈਲ ਉਪਭੋਗਤਾਵਾਂ ਦੇ ਲਈ sim ਸੰਬੰਧੀ ਨਵੇਂ ਨਿਯਮ ਜਿਹੜੇ ਕਿ ਇੱਕ ਜੁਲਾਈ ਤੋਂ ਬਾਅਦ ਜਿਹੜੇ ਕਿ ਲਾਗੂ ਹੋ ਜਾਣਗੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਨਿਯਮਾਂ ਸੰਬੰਧੀ ਨਵੀਂ ਅਪਡੇਟ ਜਿਹੜੀ ਕਿ ਜਾਰੀ ਕੀਤੀ ਜਾਵੇਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਹ ਖਬਰ ਵੀ ਤੁਹਾਡੇ ਲਈ ਬੇਹੱਦ ਅਹਿਮ ਹੈ ਜਿਹੜੀ ਕਿ sim ਦੀ ਵਰਤੋਂ ਕਰਦੇ ਨੇ, ਕਿਉਂਕਿ ਇੱਕ ਜੁਲਾਈ ਤੋਂ ਬਾਅਦ ਤੁਸੀਂ ਆਪਣੀ sim ਜਿਹੜੀ ਕਿ ਪੋਰਟ ਨਹੀਂ ਕਰਵਾ ਸਕੋਗੇ।